ਜਦੋਂ ਹੜ੍ਹ ਆਉਂਦੇ ਆ ਜੁਲਾਈ 'ਚ, ਕੀ ਕੀ ਨੁਕਸਾਨ ਹੁੰਦਾ?
ਹਾਂਜੀ, ਸਾਡਾ ਤਾਂ ਕੁਝ ਜ਼ਿਆਦਾ ਹੀ ਹੋ ਰਿਹਾ ਜੀ। ਅੱਜ ਤੋਂ ਨਹੀਂ ਲੈ ਕੇ ਕੋਈ 88 ਤੋਂ ਵੀ ਪਹਿਲਾਂ ਦੀ ਗੱਲ ਆ, 88 'ਚ ਵੀ ਬੰਨ੍ਹ ਟੁੱਟ ਗਿਆ ਸੀ। ਆ ਜ਼ਮੀਨ ਆ ਉੱਪਰ ਤੁਸੀਂ ਦੇਖ ਸਕਦੇ ਹੋ, ਉੱਚੀਆਂ ਜ਼ਮੀਨਾਂ ਵਾ, ਇਸ ਲੈਵਲ ਤੇ ਜ਼ਮੀਨ ਸੀਗੀ। ਆ ਸਾਹਮਣੇ ਇੱਥੋਂ 88 ਟੁੱਟਾ ਬੰਨ੍ਹ, ਪੈਲੀ ਉਦੋਂ ਵੀ ਕਰਾ ਕੇ ਹਟੇ ਸੀ, ਲਈ ਸੀ ਹਲੇ ਮੁੱਲ। ਉਦੋਂ ਫਿਰ ਬੰਨ੍ਹ ਟੁੱਟ ਕੇ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਤੇ ਉਦੋਂ ਤੋਂ ਲੈ ਕੇ ਅਸੀਂ ਮਿੱਟੀ ਪਾਈ ਜਾ ਰਹੇ ਹਾਂ। 19 ਤੋਂ ਪਹਿਲਾਂ ਅਸੀਂ ਪੂਰੀ ਪੈਲੀ ਸੈੱਟ ਵੈਟ ਕਰਕੇ ਤਿਆਰ ਕਰ ਲਈ ਸੀ। 19 'ਚ ਬੰਨ੍ਹ ਟੁੱਟ ਗਿਆ ਇੱਥੋਂ। ਉਹ ਬੰਨ੍ਹ ਟੁੱਟਣ ਨਾਲ ਉਦੋਂ ਨੁਕਸਾਨ ਹੋ ਗਿਆ ਫਿਰ ਜ਼ਿਆਦਾ, ਰੇਤਾ ਪੈ ਗਈ ਫਿਰ ਪੈਲੀ 'ਚ। ਉਦੋਂ ਫਿਰ ਅਸੀਂ ਆਪਦੇ ਕੋਲੋਂ ਚਲੋ ਸੋਚਿਆ, ਚਲੋ ਉਦੋਂ ਨਹੀਂ ਸੀ ਪਤਾ ਇੰਨਾ, ਉਦੋਂ ਸਾਡਾ ਅਸੀਂ ਘਰ ਕੁਰ ਲਿਆ, ਥੋੜ੍ਹਾ ਸੀ ਨੁਕਸਾਨ ਉਦੋਂ ਉਸ ਟਾਈਮ 'ਤੇ। ਅਤੇ ਐਤਕੀ ਫਿਰ 23 'ਚ ਨੁਕਸਾਨ, ਫਿਰ ਬੰਨ੍ਹ ਇੱਥੋਂ ਟੁੱਟ ਗਿਆ। ਖਾਲਸਾ ਵਾਲਿਆਂ ਨਾਲ ਸਾਡੀ ਮੁਲਾਕਾਤ ਹੋਈ, ਉਹਨਾਂ ਨੇ ਸਾਡੀ ਬਾਂਹ ਫੜੀ ਆ ਅਤੇ ਅੱਗੇ ਦੂਜੀ ਸਾਈਡ 'ਤੇ ਵੀ ਆਪਣੇ ਬੰਨੋਂ ਦੂਜੀ ਸਾਈਡ 'ਤੇ ਜਿਹੜੀ ਜ਼ਮੀਨ ਸੀ ਉਹ 'ਚ ਮੱਕੀ ਮੁੱਕੀ ਬਿਜਾਤੀ ਆ, ਉਹ 'ਚ ਵੀ ਥੋੜ੍ਹਾ ਬਹੁਤਾ ਕਿਰਾਇਆ ਲੱਗਣ ਵਾਲਾ ਸੀ, ਜਿੱਦਾਂ 2-3 ਦਿਨ ਲੱਗੇ, ਉਹਨਾਂ ਨੇ ਉਹ ਵੀ ਕਲੀਅਰ ਕਰਾ ਕੇ ਤੇ ਫਿਰ ਅਸੀਂ ਕਿਹਾ ਵੀ ਸਾਡਾ ਵੀ ਔਖਾ ਵਾ ਕਿ ਸਾਨੂੰ ਬਹੁਤ ਵਾਰਾਂ ਮਾਰ ਪੈ ਚੁੱਕੀ ਆ। ਤੇ ਫਿਰ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਅਸੀਂ ਤੁਹਾਡਾ ਕੰਮ ਕਰਾਂਗੇ। ਤੇ ਉਹਨਾਂ ਨੇ ਹੁਣ ਕੰਮ ਸਿਰੇ ਚੜ੍ਹ ਚੱਲਿਆ ਇੱਕ ਸਾਈਡ ਦਾ ਸਾਡਾ, ਮਤਲਬ ਆਹ ਕੰਪਿਊਟਰ ਕਿਰਾਇਆ ਚੱਲ ਰਿਹਾ ਵਾ ਤੇ 3-4 ਕਿੱਲੇ ਅੱਜ ਹੋ ਜਾਣੇ ਆ, ਤੇ ਆਹ ਕੁਛ ਰਹਿ ਗਈ ਇਹ ਵੀ ਮਗਰ ਕਰਕੇ, ਤੇ ਮਗਰ ਨਾਲ ਸਾਡੇ ਚਾਚਾ ਜੀ ਦੀ ਜ਼ਮੀਨ ਨਾਲ ਹੀ ਮੇਰੇ ਉਹਨਾਂ ਦੇ ਵੀ ਨਾਲ ਕਿਰਾਏ ਚੱਲ ਰਹੇ ਆ, ਤੇ ਕੰਮ ਮਤਲਬ ਥੋੜ੍ਹੇ ਦਿਨਾਂ ਤੱਕ ਮੱਕੀ ਬੀਜ ਕੇ ਦੇਣਗੇ ਸਾਰਾ ਕੁਛ ਕਰਕੇ।